ਛੇ ਜੂਨ ਨੂੰ ਇੱਕ ਘਟਨਾ ਵਾਪਰਦੀ ਹੈ, ਜੋ ਕਿ ਮੈਂਬਰ ਆਫ ਪਾਰਲੀਮੈਂਟ ਕੰਗਨਾ ਰਣਾਵਤ ਦੇ ਕਥਿਤ ਤੌਰ ਤੇ ਥੱਪੜ ਜੜਨ ਦੀ ਘਟਨਾ ਹੈ, ਜਿਸ ਦੇ ਨਾਲ ਮਾਹੌਲ ਹੈ ਜੋ ਭਖ ਜਾਂਦਾ ਹੈ। ਘਟਨਾ ਛੇ ਜੂਨ ਨੂੰ ਵਾਪਰਦੀ ਹੈ, ਜਦੋਂ ਕੰਗਨਾ ਰਣਾਵਤ ਚੰਡੀਗੜ੍ਹ ਏਅਰਪੋਰਟ ਤੋਂ ਦਿੱਲੀ ਦੇ ਲਈ ਫਲਾਈਟ ਲੈਣ ਦੇ ਲਈ ਚੈਕਿੰਗ ਕਰਵਾ ਰਹੇ ਹੁੰਦੇ ਨੇ। ਕੰਗਨਾ ਰਣਾਵਤ ਦੇ ਸੀਆਈਐਸਐਫ ਮਹਿਲਾ ਕਰਮੀ ਕੁਲਵਿੰਦਰ ਕੌਰ ਦੇ ਵੱਲੋਂ ਕਥਿਤ ਤੌਰ ਤੇ ਥੱਪੜ ਜੜ ਦਿੱਤਾ ਜਾਂਦਾ ਹੈ। ਇਸ ਦੀ ਵਜ੍ਹਾ ਜੋ ਕੁਲਵਿੰਦਰ ਕੌਰ ਦੇ ਵੱਲੋਂ ਦੱਸੀ ਗਈ ਸੀ ਕਿ ਕੁਲਵਿੰਦਰ ਕੌਰ ਦੀ ਮਾਤਾ ਉਸ ਧਰਨੇ ਦੇ ਵਿੱਚ ਮੌਜੂਦ ਸੀ, ਜਿਸ ਦੇ ਬਾਰੇ ਕੰਗਨਾ ਰਣਾਵਤ ਨੇ ਮਾੜੀ ਸ਼ਬਦਾਵਲੀ ਵਰਤੀ ਗਈ ਸੀ। ਸੋ ਇਸ ਦੇ ਗੁੱਸੇ ਦੇ ਵਿੱਚ, ਇਸ ਦੇ ਰੋਸ਼ ਦੇ ਵਿੱਚ ਉਸ ਮਹਿਲਾ ਕਾਂਸਟੇਬਲ ਦੇ ਵੱਲੋਂ ਕੰਗਨਾ ਰਣਾਵਤ ਦੇ ਕਥਿਤ ਤੌਰ ਤੇ ਜੋ ਥੱਪੜ ਜੜ ਦੇਣ ਦੀ ਘਟਨਾ ਵੈ ਛੇ ਜੂਨ ਨੂੰ ਸਾਹਮਣੇ ਆਉਂਦੀ ਹੈ। ਇਸ ਘਟਨਾ ਤੋਂ ਬਾਅਦ ਕੰਗਨਾ ਰਣਾਵਤ ਦੇ ਹੱਕ ਦੇ ਵਿੱਚ ਲੋਕ ਆਉਂਦੇ ਨੇ, ਕੁਝ ਲੋਕ ਜੋ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਆਉਂਦੇ ਨੇ ਅਤੇ ਕੰਗਨਾ ਰਣਾਵਤ ਦੇ ਵੱਲੋਂ ਇੱਕ ਮੁਕੱਦਮਾ ਵੀ ਦਰਜ ਕਰਵਾਇਆ ਜਾਂਦਾ ਹੈ। ਸੋ ਉਸ ਮੁਕੱਦਮੇ ਦੇ ਤਹਿਤ ਕੁਲਵਿੰਦਰ ਕੌਰ ਮਹਿਲਾ ਕਾਂਸਟੇਬਲ, ਜੋ ਕਿ ਸੀਆਈਐਸਐਫ ਮਹਿਲਾ ਕਾਂਸਟੇਬਲ ਹੈ, ਉਸ ਨੂੰ ਮੁਅੱਤਲ ਵੀ ਕਰ ਦਿੱਤਾ ਜਾਂਦਾ ਹੈ। ਪਰ ਹੁਣ ਖਬਰ ਸਾਹਮਣੇ ਆ ਰਹੀ ਹੈ ਕਿ ਸੀਆਈਐਸਐਫ ਮਹਿਲਾ ਜਵਾਨ ਕੁਲਵਿੰਦਰ ਕੌਰ, ਜਿਸ ਦਾ ਤਬਾਦਲਾ ਵੈ ਬੈਂਗਲੌਰ ਏਅਰਪੋਰਟ ਤੇ ਕਰ ਦਿੱਤਾ ਗਿਆ ਵੈ। ਸੋ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਕਿਉਂਕਿ ਜੋ ਇਹ ਮਾਮਲਾ ਵੈ ਬਹੁਤ ਦੇਰ ਤੱਕ ਭਖਿਆ ਰਹਿੰਦਾ ਵੈ। ਕੁਲਵਿੰਦਰ ਕੌਰ ਦੇ ਥੱਪੜ ਜੜਨ ਦੀ ਘਟਨਾ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੇ, ਜੋ ਕਿ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਆ ਜਾਂਦੀਆਂ ਨੇ, ਉਹਨਾਂ ਦੇ ਹੱਕ ਦੇ ਵਿੱਚ ਸਰਕਾਰਾਂ ਨੂੰ ਦਰਖਾਸਤ ਵੀ ਦਿੱਤੀ ਜਾਂਦੀ ਹੈ, ਸਰਕਾਰਾਂ ਦੇ ਜੇ ਖਿਲਾਫ ਵਿਰੋਧ ਪ੍ਰਦਰਸ਼ਨ ਵੀ ਹੁੰਦਾ ਵੈ ਕਿ ਉਸ ਮਹਿਲਾ ਕਰਮੀ ਦੇ ਖਿਲਾਫ ਮਾਮਲਾ ਦਰਜ ਨਾ ਕੀਤਾ ਜਾਵੇ। ਪਰ ਮਹਿਲਾ ਕਰਮੀ ਦੇ ਜੋ ਖਿਲਾਫ ਮਾਮਲਾ ਦਰਜ ਹੋਇਆ ਵੈ, ਉਸਦੇ ਤਹਿਤ ਉਸ ਨੂੰ ਮੁਅੱਤਲ ਵੀ ਕਰ ਦਿੱਤਾ ਜਾਂਦਾ ਹੈ ਤੇ ਹੁਣ ਉਸ ਤੋਂ ਬਾਅਦ ਉਸ ਨੂੰ ਜੋ ਇਸ ਡਿਊਟੀ ਤੇ ਦੁਬਾਰਾ ਵਾਪਸ ਲੈ ਲਿੱਤਾ ਗਿਆ ਹੈ ਔਰ ਇਸ ਵਕਤ ਉਹਨਾਂ ਦਾ ਤਬਾਦਲਾ ਕਰਕੇ ਬੈਂਗਲੌਰ ਏਅਰਪੋਰਟ ਦੇ ਉੱਤੇ ਉਹਨਾਂ ਨੂੰ ਤਾਇਨਾਤ ਹੈ ਜੋ ਕੀਤਾ ਗਿਆ ਹੈ। ਸੋ ਦੱਸ ਦਈਏ ਕਿ ਸੀਆਈਐਸਐਫ ਮਹਿਲਾ ਜਵਾਨ ਕੁਲਵਿੰਦਰ ਕੌਰ ਦੇ ਪਤੀ ਵੀ ਸੀਆਈਐਸਐਫ ਦੇ ਵਿੱਚ ਜੋ ਡਿਊਟੀ ਨਿਭਾ ਰਹੇ ਨੇ। ਇਸ ਦੇ ਨਾਲ ਨਾਲ ਜੋ ਕੰਗਨਾ ਰਣਾਵਤ ਦੇ ਥੱਪੜ ਮਾਰਨ ਵਾਲੀ ਘਟਨਾ ਤੋਂ ਬਾਅਦ ਕਈ ਲੋਕ ਕੰਗਨਾ ਰਣਾਵਤ ਦੇ ਹੱਕ ਦੇ ਵਿੱਚ ਬੋਲਦੇ ਨੇ ਤੇ ਕਈ ਲੋਕ ਸੀਆਈਐਸਐਫ ਮਹਿਲਾ ਜਵਾਨ ਦੇ ਹੱਕ ਦੇ ਵਿੱਚ ਆ ਕੇ ਬੋਲਦੇ ਨੇ। ਸੋ ਸੋਸ਼ਲ ਮੀਡੀਆ ਦੇ ਉੱਤੇ ਇੱਕ ਲੰਬੇ ਸਮੇਂ ਤੱਕ ਮੁੱਦਾ ਇਹ ਭਖਿਆ ਰਹਿੰਦਾ ਵੈ। ਇਸ ਮੁੱਦੇ ਦੇ ਵਿੱਚ ਅਲੱਗ-ਅਲੱਗ ਪ੍ਰਤੀਕਿਰਿਆਵਾਂ ਨੇ ਅਲੱਗ-ਅਲੱਗ ਲੋਕਾਂ ਦੇ ਵੱਲੋਂ ਦਿੱਤੀਆਂ ਜਾਂਦੀਆਂ ਨੇ ਤੇ ਹੁਣ ਜੋ ਖਬਰ ਸਾਹਮਣੇ ਆ ਰਹੀ ਹੈ ਕਿ ਮਹਿਲਾ ਸੀਆਈਐਸਐਫ ਜਵਾਨ ਦੁਬਾਰਾ ਡਿਊਟੀ ਤੇ ਹਾਜ਼ਰ ਹੋ ਗਏ ਨੇ ਔਰ ਉਹ ਮੁਅੱਤਲ ਹੋਣ ਦੇ ਕੁਝ ਹੀ ਦਿਨ ਬਾਅਦ ਉਹਨਾਂ ਦਾ ਟਰਾਂਸਫਰ ਹੈ ਜੋ ਕਰ ਦਿੱਤਾ ਗਿਆ ਸੀ ਬੈਂਗਲੌਰ ਏਅਰਪੋਰਟ ਦੇ ਉੱਤੇ। ਸੋ ਪੂਰੀ ਘਟਨਾ ਵੈ ਜੋ ਵਾਪਰਦੀ ਹੈ ਜੋ ਚੰਡੀਗੜ੍ਹ ਏਅਰਪੋਰਟ ਦੇ ਉੱਤੇ, ਚੰਡੀਗੜ੍ਹ ਏਅਰਪੋਰਟ ਦੇ ਉੱਤੇ ਕਥਿਤ ਤੌਰ ਤੇ ਥੱਪੜ ਮਾਰਨ ਦੀ ਘਟਨਾ ਸਾਹਮਣੇ ਆਉਂਦੀ ਹੈ ਤੇ ਮਹਿਲਾ ਕਾਂਸਟੇਬਲ ਦੇ ਉੱਤੇ ਜੋ ਮੁਕੱਦਮਾ ਵੀ ਦਰਜ ਕੀਤਾ ਜਾਂਦਾ ਤੇ ਉਹਨਾਂ ਨੂੰ ਡਿਊਟੀ ਤੋਂ ਮੁਅੱਤਲ ਵੀ ਕਰ ਦਿੱਤਾ ਜਾਂਦਾ। ਛੇ ਜੂਨ ਨੂੰ ਇੱਕ ਘਟਨਾ ਵਾਪਰਦੀ ਹੈ, ਜੋ ਕਿ ਮੈਂਬਰ ਆਫ ਪਾਰਲੀਮੈਂਟ ਕੰਗਨਾ ਰਣਾਵਤ ਦੇ ਕਥਿਤ ਤੌਰ ਤੇ ਥੱਪੜ ਜੜਨ ਦੀ ਘਟਨਾ ਹੈ, ਜਿਸ ਦੇ ਨਾਲ ਮਾਹੌਲ ਹੈ ਜੋ ਭਖ ਜਾਂਦਾ ਹੈ। ਘਟਨਾ ਛੇ ਜੂਨ ਨੂੰ ਵਾਪਰਦੀ ਹੈ, ਜਦੋਂ ਕੰਗਨਾ ਰਣਾਵਤ ਚੰਡੀਗੜ੍ਹ ਏਅਰਪੋਰਟ ਤੋਂ ਦਿੱਲੀ ਦੇ ਲਈ ਫਲਾਈਟ ਲੈਣ ਦੇ ਲਈ ਚੈਕਿੰਗ ਕਰਵਾ ਰਹੇ ਹੁੰਦੇ ਨੇ। ਕੰਗਨਾ ਰਣਾਵਤ ਦੇ ਸੀਆਈਐਸਐਫ ਮਹਿਲਾ ਕਰਮੀ ਕੁਲਵਿੰਦਰ ਕੌਰ ਦੇ ਵੱਲੋਂ ਕਥਿਤ ਤੌਰ ਤੇ ਥੱਪੜ ਜੜ ਦਿੱਤਾ ਜਾਂਦਾ ਹੈ। ਇਸ ਦੀ ਵਜ੍ਹਾ ਜੋ ਕੁਲਵਿੰਦਰ ਕੌਰ ਦੇ ਵੱਲੋਂ ਦੱਸੀ ਗਈ ਸੀ ਕਿ ਕੁਲਵਿੰਦਰ ਕੌਰ ਦੀ ਮਾਤਾ ਉਸ ਧਰਨੇ ਦੇ ਵਿੱਚ ਮੌਜੂਦ ਸੀ, ਜਿਸ ਦੇ ਬਾਰੇ ਕੰਗਨਾ ਰਣਾਵਤ ਨੇ ਮਾੜੀ ਸ਼ਬਦਾਵਲੀ ਵਰਤੀ ਗਈ ਸੀ। ਸੋ ਇਸ ਦੇ ਗੁੱਸੇ ਦੇ ਵਿੱਚ, ਇਸ ਦੇ ਰੋਸ਼ ਦੇ ਵਿੱਚ ਉਸ ਮਹਿਲਾ ਕਾਂਸਟੇਬਲ ਦੇ ਵੱਲੋਂ ਕੰਗਨਾ ਰਣਾਵਤ ਦੇ ਕਥਿਤ ਤੌਰ ਤੇ ਜੋ ਥੱਪੜ ਜੜ ਦੇਣ ਦੀ ਘਟਨਾ ਵੈ ਛੇ ਜੂਨ ਨੂੰ ਸਾਹਮਣੇ ਆਉਂਦੀ ਹੈ। ਇਸ ਘਟਨਾ ਤੋਂ ਬਾਅਦ ਕੰਗਨਾ ਰਣਾਵਤ ਦੇ ਹੱਕ ਦੇ ਵਿੱਚ ਲੋਕ ਆਉਂਦੇ ਨੇ, ਕੁਝ ਲੋਕ ਜੋ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਆਉਂਦੇ ਨੇ ਅਤੇ ਕੰਗਨਾ ਰਣਾਵਤ ਦੇ ਵੱਲੋਂ ਇੱਕ ਮੁਕੱਦਮਾ ਵੀ ਦਰਜ ਕਰਵਾਇਆ ਜਾਂਦਾ ਹੈ। ਸੋ ਉਸ ਮੁਕੱਦਮੇ ਦੇ ਤਹਿਤ ਕੁਲਵਿੰਦਰ ਕੌਰ ਮਹਿਲਾ ਕਾਂਸਟੇਬਲ, ਜੋ ਕਿ ਸੀਆਈਐਸਐਫ ਮਹਿਲਾ ਕਾਂਸਟੇਬਲ ਹੈ, ਉਸ ਨੂੰ ਮੁਅੱਤਲ ਵੀ ਕਰ ਦਿੱਤਾ ਜਾਂਦਾ ਹੈ। ਪਰ ਹੁਣ ਖਬਰ ਸਾਹਮਣੇ ਆ ਰਹੀ ਹੈ ਕਿ ਸੀਆਈਐਸਐਫ ਮਹਿਲਾ ਜਵਾਨ ਕੁਲਵਿੰਦਰ ਕੌਰ, ਜਿਸ ਦਾ ਤਬਾਦਲਾ ਵੈ ਬੈਂਗਲੌਰ ਏਅਰਪੋਰਟ ਤੇ ਕਰ ਦਿੱਤਾ ਗਿਆ ਵਾ। ਸੋ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਕਿਉਂਕਿ ਜੋ ਇਹ ਮਾਮਲਾ ਵਾ ਬਹੁਤ ਦੇਰ ਤੱਕ ਭਖਿਆ ਰਹਿੰਦਾ ਵਾ। ਕੁਲਵਿੰਦਰ ਕੌਰ ਦੇ ਥੱਪੜ ਜੜਨ ਦੀ ਘਟਨਾ ਤੋਂ ਬਾਅਦ ਕਿਸਾਨ ਜਥੇਬੰਦੀਆਂ ਨੇ ਜੋ ਕਿ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਆ ਜਾਂਦੀਆਂ ਨੇ, ਉਹਨਾਂ ਦੇ ਹੱਕ ਦੇ ਵਿੱਚ ਸਰਕਾਰਾਂ ਨੂੰ ਦਰਖਾਸਤ ਵੀ ਦਿੱਤੀ ਜਾਂਦੀ ਹੈ, ਸਰਕਾਰਾਂ ਦੇ ਜੇ ਖਿਲਾਫ ਵਿਰੋਧ ਪ੍ਰਦਰਸ਼ਨ ਵੀ ਹੁੰਦਾ ਵੈ ਕਿ ਉਸ ਮਹਿਲਾ ਕਰਮੀ ਦੇ ਖਿਲਾਫ ਮਾਮਲਾ ਦਰਜ ਨਾ ਕੀਤਾ ਜਾਵੇ। ਪਰ ਮਹਿਲਾ ਕਰਮੀ ਦੇ ਜੋ ਖਿਲਾਫ ਮਾਮਲਾ ਦਰਜ ਹੋਇਆ ਵੈ, ਉਸਦੇ ਤਹਿਤ ਉਸ ਨੂੰ ਮੁਅੱਤਲ ਵੀ ਕਰ ਦਿੱਤਾ ਜਾਂਦਾ ਵਾ ਤੇ ਹੁਣ ਉਸ ਤੋਂ ਬਾਅਦ ਉਸ ਨੂੰ ਜੋ ਇਸ ਡਿਊਟੀ ਤੇ ਦੁਬਾਰਾ ਵਾਪਸ ਲੈ ਲਿੱਤਾ ਗਿਆ ਵਾ ਔਰ ਇਸ ਵਕਤ ਉਹਨਾਂ ਦਾ ਤਬਾਦਲਾ ਕਰਕੇ ਬੈਂਗਲੌਰ ਏਅਰਪੋਰਟ ਦੇ ਉੱਤੇ ਉਹਨਾਂ ਨੂੰ ਤਾਇਨਾਤ ਹੈ ਜੋ ਕੀਤਾ ਗਿਆ ਵਾ। ਸੋ ਦੱਸ ਦਈਏ ਕਿ ਸੀਆਈਐਸਐਫ ਮਹਿਲਾ ਜਵਾਨ ਕੁਲਵਿੰਦਰ ਕੌਰ ਦੇ ਪਤੀ ਵੀ ਸੀਆਈਐਸਐਫ ਦੇ ਵਿੱਚ ਜੋ ਡਿਊਟੀ ਨਿਭਾ ਰਹੇ ਨੇ। ਇਸ ਦੇ ਨਾਲ ਨਾਲ ਜੋ ਕੰਗਨਾ ਰਣਾਵਤ ਦੇ ਥੱਪੜ ਮਾਰਨ ਵਾਲੀ ਘਟਨਾ ਤੋਂ ਬਾਅਦ ਕਈ ਲੋਕ ਕੰਗਨਾ ਰਣਾਵਤ ਦੇ ਹੱਕ ਦੇ ਵਿੱਚ ਬੋਲਦੇ ਨੇ ਤੇ ਕਈ ਲੋਕ ਸੀਆਈਐਸਐਫ ਮਹਿਲਾ ਜਵਾਨ ਦੇ ਹੱਕ ਦੇ ਵਿੱਚ ਆ ਕੇ ਬੋਲਦੇ ਨੇ। ਸੋ ਸੋਸ਼ਲ ਮੀਡੀਆ ਦੇ ਉੱਤੇ ਇੱਕ ਲੰਬੇ ਸਮੇਂ ਤੱਕ ਮੁੱਦਾ ਇਹ ਭਖਿਆ ਰਹਿੰਦਾ ਵਾ। ਇਸ ਮੁੱਦੇ ਦੇ ਵਿੱਚ ਅਲੱਗ-ਅਲੱਗ ਪ੍ਰਤੀਕਿਰਿਆਵਾਂ ਨੇ ਅਲੱਗ-ਅਲੱਗ ਲੋਕਾਂ ਦੇ ਵੱਲੋਂ ਦਿੱਤੀਆਂ ਜਾਂਦੀਆਂ ਨੇ ਤੇ ਹੁਣ ਜੋ ਖਬਰ ਸਾਹਮਣੇ ਆ ਰਹੀ ਹੈ ਕਿ ਮਹਿਲਾ ਸੀਆਈਐਸਐਫ ਜਵਾਨ ਦੁਬਾਰਾ ਡਿਊਟੀ ਤੇ ਹਾਜ਼ਰ ਹੋ ਗਏ ਨੇ ਔਰ ਉਹ ਮੁਅੱਤਲ ਹੋਣ ਦੇ ਕੁਝ ਹੀ ਦਿਨ ਬਾਅਦ ਉਹਨਾਂ ਦਾ ਟਰਾਂਸਫਰ ਹੈ ਜੋ ਕਰ ਦਿੱਤਾ ਗਿਆ ਸੀ ਬੈਂਗਲੌਰ ਏਅਰਪੋਰਟ ਦੇ ਉੱਤੇ। ਸੋ ਪੂਰੀ ਘਟਨਾ ਵੈ ਜੋ ਵਾਪਰਦੀ ਹੈ ਜੋ ਚੰਡੀਗੜ੍ਹ ਏਅਰਪੋਰਟ ਦੇ ਉੱਤੇ, ਚੰਡੀਗੜ੍ਹ ਏਅਰਪੋਰਟ ਦੇ ਉੱਤੇ ਕਥਿਤ ਤੌਰ ਤੇ ਥੱਪੜ ਮਾਰਨ ਦੀ ਘਟਨਾ ਸਾਹਮਣੇ ਆਉਂਦੀ ਹੈ ਤੇ ਮਹਿਲਾ ਕਾਂਸਟੇਬਲ ਦੇ ਉੱਤੇ ਜੋ ਮੁਕੱਦਮਾ ਵੀ ਦਰਜ ਕੀਤਾ ਜਾਂਦਾ ਤੇ ਉਹਨਾਂ ਨੂੰ ਡਿਊਟੀ ਤੋਂ ਮੁਅੱਤਲ ਵੀ ਕਰ ਦਿੱਤਾ ਜਾਂਦਾ।